ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jagjitsinghdallewal ਮਰਨ ਵਰਤ ਤੋੜਨ ਤੋਂ ਬਾਅਦ ਕਿੱਦਾਂ ਬੋਲਦੇ ਨੇ, ਆਹ ਵੀਡੀਓ ਸੁਣ ਕੇ ਤੁਸੀਂ ਅੰਦਾਜ਼ਾ ਲਾਇਓ ਵੀ ਇਹ ਉਹੀ ਡੱਲੇਵਾਲ ਹੈ ਜਿਹੜਾ ਮਰਨ ਵਰਤ ਤੇ ਬੈਠਾ ਸੀ। ਪਹਿਲਾਂ ਕਿੱਦਾਂ ਬੋਲਦਾ ਸੀ ਤੇ ਮਰਨ ਵਰਤ ਤੋਂ ਜਾਣੀ ਕਿ ਤੋੜਨ ਤੋਂ ਬਾਅਦ ਕਿੱਦਾਂ ਬੋਲਦਾ, ਸੁਣ ਲਿਓ, ਫਿਰ ਬਾਅਦ ਵਿੱਚ ਮੈਂ ਗੱਲ ਕਰਦਾ।
ਐਮਐਸਪੀ ਮਿਲਦੀ, ਐਮਐਸਪੀ ਮਿਲੀ ਨਹੀਂ, ਲੇਕਿਨ ਐਮਐਸਪੀ ਨੂੰ ਅਗਰ ਧਿਆਨ ਨਾਲ ਤੁਸੀਂ ਦੇਖੋਗੇ ਤਾਂ ਕੇਂਦਰ ਸਰਕਾਰ ਨੇ ਇਸੇ ਅੰਦੋਲਨ ਦੇ ਦੌਰਾਨ ਪਹਿਲਾਂ ਚਾਰ ਫਸਲਾਂ ਤੇ ਅਨਾਉਂਸ ਕੀਤਾ ਕਿ ਅਸੀਂ ਮਤਲਬ ਆਹ ਆਹ ਫਸਲਾਂ ਐਮਐਸਪੀ ਤੇ ਖਰੀਦਾਂਗੇ। ਚਾਰ ਫਸਲਾਂ ਹੁਣ ਫਿਰ ਅਨਾਉਂਸ ਕਰਤੀਆਂ ਕਿ ਅਸੀਂ ਆਹ ਆਹ ਫਸਲਾਂ ਹੋਰ ਐਮਐਸਪੀ ਤੇ ਖਰੀਦਾਂਗੇ। ਪਹਿਲਾਂ ਕਿਹਾ ਸੀਗਾ ਅਸੀਂ ਮਸਰ ਖਰੀਦਾਂਗੇ, ਅਸੀਂ ਮਾਂਹ ਖਰੀਦਾਂਗੇ, ਅਸੀਂ ਹਰਹਰ ਖਰੀਦਾਂਗੇ, ਅਸੀਂ ਜੂਟ ਖਰੀਦਾਂਗੇ, ਅਸੀਂ ਮੱਕਾ ਖਰੀਦਾਂਗੇ। ਫਿਰ ਆ ਗਿਆ ਅਸੀਂ ਸਰੋਂ ਖਰੀਦਾਂਗੇ, ਅਸੀਂ ਛੋਲੇ ਖਰੀਦਾਂਗੇ, ਅਸੀਂ ਮੂੰਗੀ ਖਰੀਦਾਂਗੇ, ਅਸੀਂ ਜੂਟ ਖਰੀਦਾਂਗੇ। ਇਹ ਗੱਲਾਂ ਵੱਲ ਦੀ ਸਰਕਾਰ ਵਧੀ ਹੈ ਕਿ ਅੰਦੋਲਨ ਦੀ ਬਦੌਲਤ ਵਧੀ ਹੈ। ਐਮਐਸਪੀ ਦਾ ਮੁੱਦਾ ਸੀ।
ਹੁਣ ਤੁਸੀਂ ਇਹ ਵੀਡੀਓ ਸੁਣ ਲਈ ਹੈ, ਤੁਸੀਂ ਅੰਦਾਜ਼ਾ ਲਾ ਕੇ ਦੱਸਿਓ ਕਮੈਂਟਾਂ ਦੇ ਵਿੱਚ। ਹਾਲਾਂਕਿ ਜਿਹੜੇ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਮੈਨੂੰ ਫੋਨ ਕਰਕੇ ਧਮਕੀਆਂ ਵਗੈਰਾ ਵੀ ਦਿੰਦੇ ਹੁੰਦੇ ਆ, ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ, ਜਿਵੇਂ ਮੈਨੂੰ ਕੋਈ ਸਮਝ ਨਹੀਂ ਹੁੰਦੀ, ਇੱਕ ਬੱਚਾ ਸਮਝ ਕੇ ਟਰੀਟ ਕਰਦੇ ਆ। ਹੁਣ ਇਹ ਮਰਨ ਵਰਤ ਤੋੜਨ ਤੋਂ ਬਾਅਦ ਦੀ ਵੀਡੀਓ ਹੈ। ਤੁਸੀਂ ਉਦੋਂ ਪਹਿਲਾਂ ਜਿੰਨੀਆਂ ਵੀਡੀਓ ਹੈਗੀਆਂ ਕੱਢ ਕੇ ਸੁਣ ਲਿਓ ਵੀ ਕਿੱਦਾਂ ਅੱਖ ਮੀਚੀ ਹੁੰਦੀ ਹੈ। ਤੁਹਾਨੂੰ ਇਦਾਂ ਲੱਗੂਗਾ ਵੀ ਬਸ ਇਹ ਤਾਂ ਆਖਰੀ ਸਾਹ ਹੈ, ਹੁਣ ਵੀ ਮਰਿਆ ਜਾਂ ਲੱਕੜਾਂ ਤਿਆਰ ਹੀ ਨੇ। ਜਿਵੇਂ ਉਹ ਫੋਨ ਕਰਨੇ ਪੈਂਦੇ ਰਿਸ਼ਤੇਦਾਰਾਂ ਨੂੰ ਵੀ ਆ ਜਾਓ ਫਟਾਫਟ, 4 ਵਜੇ ਸ਼ਮਸ਼ਾਨ ਘਾਟ ਪਹੁੰਚਣਾ, ਫਿਰ ਲਾਹਣੀਆਂ ਦਾ ਪਾਠ ਕਰਨਾ ਗੁਰਦੁਆਰੇ। ਇਦਾਂ ਲੱਗੂ ਤੁਹਾਨੂੰ ਜਿਹੜੀਆਂ ਪਹਿਲੀਆਂ ਵੀਡੀਓ ਨੇ। ਇਹ ਮਰਨ ਵਰਤ ਤੋੜਨ ਤੋਂ ਬਾਅਦ ਵਿੱਚ ਵੀਡੀਓ ਹੈ। ਤੁਸੀਂ ਹੁਣ ਇਹਨਾਂ ਲੋਕਾਂ ਦੇ ਚਿਹਰੇ ਪੜ੍ਹਨੇ ਸ਼ੁਰੂ ਕਰੋ। ਇੱਕ ਨਾ ਰਜਤ ਸ਼ਰਮਾ ਜਿਹੜੇ ਆਪ ਕੀ ਅਦਾਲਤ ਇੱਕ ਟੀਵੀ ਚਲਾਉਂਦੇ ਆ, ਸੁਣਿਆ ਹੋਣਾ ਉਹਦੇ ਵਿੱਚ ਜਿਹੜੇ ਫਿਲਮੀ ਐਕਟਰ ਨੇ, ਰਾਜਨੀਤਿਕ ਲੋਕ ਨੇ, ਸਮਾਜ ਸੇਵੀ ਨੇ, ਜਿਹੜੇ ਜਿਹੜੇ ਮਸ਼ਹੂਰ ਲੋਕ ਨੇ, ਹਸਤੀਆਂ ਨੇ, ਉਹ ਜਾਂਦੇ ਨੇ ਉੱਥੇ, ਉਹ ਸਵਾਬ ਜਾਣੀ ਕਿ ਸਵਾਲ ਜਵਾਬ ਕਰਦਾ। ਤੇ ਉਹਨੇ ਗੱਲ ਕਹੀ, ਉਹ ਕਹਿੰਦਾ ਜਿੰਨੇ ਵੀ ਐਕਟਰ ਆਉਂਦੇ ਨੇ, ਕਹਿੰਦਾ ਉਹ ਇੰਨੇ ਕੁ ਐਕਸਪੀਰੀਅੰਸ ਦੇ ਵਿੱਚ ਪਹੁੰਚ ਜਾਂਦੇ ਨੇ, ਕਹਿੰਦੇ ਉਹ ਐਕਟਿੰਗ ਨਹੀਂ ਕਰਦੇ ਤੇ ਉਹ ਵਧੀਆ ਕਿਰਦਾਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਕਹਿੰਦਾ ਰਾਜਨੀਤਿਕ ਲੋਕ ਆਉਂਦੇ ਆ, ਕਹਿੰਦੇ ਉਹਨਾਂ ਦੀ ਐਕਟਿੰਗ ਜਿਹੜੀ ਹੈ ਉਹ ਨਜ਼ਰ ਆ ਜਾਂਦੀ ਹੈ ਵੀ ਇਹ ਬੰਦਾ ਝੂਠ ਬੋਲ ਰਿਹਾ।
ਜਾਣੀ ਕਿ ਇਹ ਜਿਹੜੇ ਡੱਲੇਵਾਲ ਵਰਗੇ ਨੇ, ਇਹਨਾਂ ਲੋਕਾਂ ਨੂੰ ਪੜ੍ਹਨਾ ਸ਼ੁਰੂ ਕਰੋ ਵੀ ਇਹ ਬੰਦੇ ਕਿੰਨੀ ਵਧੀਆ ਐਕਟਿੰਗ ਕਰਦੇ ਆ ਤੇ ਲੋਕ ਗੁੰਮਰਾਹ ਹੋ ਜਾਂਦੇ ਆ। ਹੁਣ ਇਹ 5 ਕੁ ਦਿਨ ਪਹਿਲਾਂ ਇਦਾਂ ਲੱਗਦਾ ਸੀ ਵੀ ਬਸ ਸੁਨੇਹਾ ਆਉਣ ਵਾਲਾ ਹੀ ਹੈ। ਇਹ ਗੱਲਾਂ ਮੇਰੀ ਇੱਕ ਮਜਬੂਰੀ ਹੈ, ਮੈਨੂੰ ਕਰਨੀਆਂ ਪੈ ਰਹੀਆਂ ਨੇ। ਮੈਂ ਕਦੇ ਨਹੀਂ ਚਾਹੁੰਦਾ ਵੀ ਕੋਈ ਪੰਜਾਬ ਦਾ ਸਾਡਾ ਸਿਆਸੀ ਲੀਡਰ ਜਾਂ ਕੋਈ ਕਿਸਾਨ ਆਗੂ, ਸਮਾਜ ਸੇਵੀ ਸਾਨੂੰ ਸਦੀਵੀ ਵਿਛੋੜਾ ਦੇਵੇ, ਸਾਨੂੰ ਪੜ੍ਹਨਾ ਪਵੇ ਘੱਲੇ ਆਵੇ ਨਾਨਕਾ ਸੱਦੀ ਉੱਠੇ ਜਾਏ। ਇਹ ਪੜ੍ਹਦੇ ਹੁੰਦੇ ਗ੍ਰੰਥੀ ਦੇ ਮਹਾਂ ਵਾਕਾਂ ਅਨੁਸਾਰ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਇਹ ਪੜ੍ਹਨਾ ਨਾ ਪਵੇ, ਇਹ ਮੈਂ ਕਹਿਣਾ। ਪਰ ਜਦੋਂ ਆਹ ਵੀਡੀਓ ਦੇਖੀ ਤਾਂ ਲੱਗਦਾ ਹੀ ਨਹੀਂ ਵੀ ਇਹ ਬੰਦੇ ਨੇ ਭੁੱਖ ਹੜਤਾਲ ਮਰਨ ਵਰਤ ਰੱਖਿਆ ਹੋਣਾ, ਇਹਦੇ ਚਿਹਰੇ ਤੋਂ ਲੱਗਦਾ ਹੀ ਨਹੀਂ। ਉਹ ਜਿਵੇਂ ਮੇਕਅਪ ਨਹੀਂ ਕਰਦੇ ਜਦੋਂ ਗਾਣੇ ਸ਼ੂਟ ਹੁੰਦੇ, ਫਿਲਮਾਂ ਸ਼ੂਟ ਹੁੰਦੀਆਂ ਨੇ, ਜਿਹੜੀ ਬੀਬੀ ਦੀ ਹਾਈਟ ਲੰਬੀ ਹੁੰਦੀ ਹੈ ਐਕਟਰ ਦੇ ਨਾਲੋਂ ਜ਼ਿਆਦਾ, ਉਹਨੂੰ ਟੋਆ ਪੁੱਟ ਕੇ ਥੋੜਾ ਥੱਲੇ ਖੜਾਉਣਾ ਪੈਂਦਾ ਵੀ ਉਹ ਜਾਣੀ ਕਿ ਐਕਟਰ ਤੋਂ ਉਹਦਾ ਸਿਰ ਉੱਪਰ ਨਾ ਜਾਵੇ, ਇਹ ਪਰੰਪਰਾ ਹੈ ਇੱਕ। ਤੇ ਜਿਹੜੀ ਬੀਬੀ 50 ਸਾਲ ਦੀ ਹੈ ਉਹਨੂੰ ਮੇਕਅਪ ਕਰਕੇ ਉਹ 30 ਸਾਲ ਦਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਝੁਰੜੀਆਂ ਵਗੈਰਾ ਜਿਹੜੀਆਂ ਹੁੰਦੀਆਂ ਉਹ ਬੁਰਸ਼ ਇਹੋ ਜਿਹਾ ਮਾਰਦੇ ਆ ਮੇਕਅਪ ਦਾ ਵੀ ਜਮਾਂ ਸਾਫ਼ ਕਰ ਦਿੰਦੇ ਆ। ਤੇ ਜਦੋਂ ਪਾਣੀ ਦੀ ਬਾਲਟੀ ਬਾਅਦ ਵਿੱਚ ਮਾਰੀ ਦੀ ਹੈ ਤੇ ਪਤਾ ਹੀ ਨਹੀਂ ਲੱਗਦਾ ਵੀ ਬੀਬੀ ਉਹੀ ਹੈ। ਜਾਂ ਇਹਦੇ ਤੋਂ ਵਧੀਆ ਉਦਾਹਰਨ ਲੈਣੀ ਹੈ ਬੀਬੀ ਜਗੀਰ ਕੌਰ ਨੂੰ ਤੁਸੀਂ ਪੁੱਛ ਲਓ, ਉਹਨੂੰ ਵੀ ਬਿਊਟੀ ਪਾਰਲਰ ਵਾਲੀ ਬੀਬੀ ਕਹਿੰਦੇ ਆ। ਚਲੋ ਮੇਰਾ ਕੁੱਲ ਮਿਲਾ ਕੇ ਕਹਿਣ ਤੋਂ ਮਤਲਬ ਇਹ ਸੀਗਾ ਵੀ ਇਹ ਬੰਦੇ ਕਿਹੋ ਜਿਹਾ ਮੇਕਅਪ ਕਰਦੇ ਆ, ਕਿੰਨੀ ਕੁ ਐਕਟਿੰਗ ਇਹ ਬੰਦੇ ਸਿੱਖ ਗਏ ਵੀ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਇਆ ਜਾਵੇ। ਅੱਛਾ, ਹੁਣ ਮੈਂ ਜਿਹੜੀ ਗੱਲ ਕਰਨੀ ਹੈ ਪਤੇ ਦੀ, ਸਿਰੇ ਦੀ, ਉਹ ਇਹ ਹੈ, ਤੁਸੀਂ ਨਾ ਜਿਹੜੇ ਬੰਦੇ ਧਰਮ ਦਾ ਕੀੜਾ ਲੈ ਕੇ ਆਪਣੇ ਦਿਮਾਗ ਵਿੱਚ ਰੱਖਦੇ ਆ ਹਰ ਵਕਤ ਵੀ ਮੈਂ ਧਰਮੀ ਆ, ਮੈਂ ਪਾਠ ਜ਼ਿਆਦਾ ਕਰਦਾ, ਮੈਂ ਗੁਰਦੁਆਰੇ ਜ਼ਿਆਦਾ ਸੇਵਾ ਕਰਦਾ, ਮੈਂ ਸਮਾਜ ਸੇਵੀ ਬਹੁਤ ਵੱਡਾ, ਮੈਂ ਹਰ ਵਕਤ ਰੱਬ ਰੱਬ ਜ਼ਿਆਦਾ ਕਰਦਾ, ਉਹਨਾਂ ਬੰਦਿਆਂ ਦੀ ਮੈਂ ਗੱਲ ਦੱਸਣ ਲੱਗਾ। ਤੁਸੀਂ ਉਹਨਾਂ ਬੰਦਿਆਂ ਨੂੰ ਕਦੇ ਵੀ ਫੋਨ ਕਰ ਲਓ, ਕਦੇ ਵੀ ਫੋਨ ਕਰ ਲਓ, ਉਹ ਕੀ ਕਹਿਣਗੇ? 5 ਮਿੰਟ ਠਹਿਰੋ, ਜਾਂ ਤਾਂ ਫੋਨ ਚੱਕਣਗੇ ਨਹੀਂ ਉਹ, ਉਹ 5 ਮਿੰਟ ਬਾਅਦ ਵਿੱਚ ਫੋਨ ਕਰਨਗੇ। ਜਦੋਂ ਫੋਨ ਕਰਨਗੇ ਫਿਰ ਕਹਿਣਗੇ ਮੈਂ ਥੋੜਾ ਜਿਹਾ ਪਾਠ ਰਹਿੰਦਾ ਸੀ ਤੇ ਉਹ ਮੈਂ ਕਿਹਾ ਕਰ ਲਵਾਂ, ਚੱਲ ਕਾਹਨੂੰ ਫਿਰ ਉਹ ਜਾਣੀ ਕਿ ਮਰਿਆਦਾ ਵਿੱਚ ਭੰਗ ਪਾਉਣੀ ਹੈ, ਇਦਾਂ ਕਹਿਣਗੇ ਉਹ। ਤੁਸੀਂ ਕਦੇ ਸੁਣਿਆ ਵੀ ਕੋਈ ਬੰਦਾ ਤੁਹਾਨੂੰ ਫੋਨ ਤੇ ਕਹਿੰਦਾ ਹੋਵੇ ਮੈਂ ਪੈਸੇ ਗਿਣ ਰਿਹਾ ਸੀ ਵੀ ਮੈਨੂੰ ਤਾਂ ਟਾਈਮ ਲੱਗ ਗਿਆ? ਹੁਣ ਇਹ ਡੱਲੇਵਾਲ ਦਾ ਜਿਹੜਾ ਚਿਹਰਾ ਹੈ ਨਿਖਰ ਕੇ ਕਿਉਂ ਸਾਹਮਣੇ ਆਇਆ, ਸਾਰੀ ਟੈਨਸ਼ਨ ਕਿਉਂ ਦੂਰ ਹੋ ਗਈ?
ਇੱਕ ਫਿਲਮ ਤੇ ਨਾ 25 ਕਰੋੜ ਲੱਗਦਾ ਹੈ, 30 ਕਰੋੜ ਲੱਗਦਾ ਹੈ, 50 ਕਰੋੜ ਲੱਗਦਾ ਹੈ। ਤੇ ਉਹ ਜਦੋਂ ਕਮਾਈ ਕਰਦੀ ਹੈ ਨਾ ਸੈਂਕੜੇ ਕਰੋੜਾਂ ਵਿੱਚ, 100 ਕਰੋੜ, ਕੋਈ 200 ਕਰੋੜ, ਫਿਰ ਉਹਦੇ ਵਿੱਚ ਡਾਇਰੈਕਟਰ ਹੁੰਦਾ ਹੈ, ਐਕਟਰ ਹੁੰਦਾ ਹੈ, ਪ੍ਰੋਡਿਊਸਰ ਹੁੰਦਾ ਹੈ, ਉਹ ਪੈਸੇ ਗਿਣਨ ਤੇ ਨਾ ਘੱਟੋ ਘੱਟ ਵੀ 15-20 ਦਿਨ ਤਾਂ ਲਾ ਹੀ ਦਿੰਦੇ ਆ। ਵੈਸੇ ਮੈਂ ਉਹ ਉੱਦਾਂ ਇੱਕ ਕਹਿ ਰਿਹਾ ਤੁਹਾਨੂੰ, ਹੁਣ ਤਾਂ ਅਕਾਊਂਟਿੰਗ ਦੇ ਵਿੱਚ ਸਾਰਾ ਕੁਛ ਆ ਜਾਂਦਾ, ਕਲਿੱਕ ਕੀਤਾ ਨਹੀਂ, ਪਤਾ ਲੱਗਿਆ ਨਹੀਂ ਵੀ ਗੂਗਲ ਦੇ ਵਿੱਚ ਪੈਸੇ ਕਿੰਨੇ ਆ। ਪਰ ਜਿਹੜੀ ਡੱਲੇਵਾਲ ਦੀ ਗੱਲ ਕਰਨ ਲੱਗਾ ਉਹ ਇਹ ਹੈ, ਚਿਹਰਾ ਕਿਉਂ ਨਿਖਰ ਗਿਆ? ਹੁਣ ਬੈਗ ਕਈ ਮਿਲੇ ਸੀ, ਪਤਾ ਵੀ ਨਹੀਂ ਸੀ ਵੀ ਕਿਹੜਾ ਕਿੱਧਰੋਂ ਆਇਆ, ਕਿਹੜਾ ਕਿੱਧਰੋਂ ਆਇਆ। ਉਹ ਚੈੱਕ ਵੀ ਕਰਨੇ ਸੀ ਵੀ ਆਹ ਬੈਗ ਵਿੱਚ ਕਿੰਨੇ ਸੀ, ਇਹਦੇ ਵਿੱਚ ਕਿੰਨੇ ਸੀ, ਇਹਦੇ ਵਿੱਚ ਕਿੰਨੇ ਸੀ। ਤੇ ਉਹ ਹੁਣ ਜਿਹੜਾ 15-20 ਕਰੋੜ ਰੁਪਈਆ ਆਇਆ, ਜਿਉਂ-ਜਿਉਂ ਗਿਣੀ ਗਏ ਤੇ ਟੈਨਸ਼ਨ ਦੂਰ ਹੋਈ ਗਈ। ਫਿਰ ਨਾਲ ਹਿਸਾਬ ਕਿਤਾਬ ਵੀ ਲੱਗਣਾ ਸੀ ਵੀ ਆਹ ਫਲਾਨੀ ਕੁੜੀ ਦੇ ਅਕਾਊਂਟ ਵਿੱਚ ਪਾਉਣਾ ਹੈ, ਆਹ ਫਲਾਨੇ ਮੁੰਡੇ ਦੇ ਅਕਾਊਂਟ ਵਿੱਚ ਪਾਉਣਾ ਹੈ, ਆਹ ਫਲਾਨੀ ਨੂੰਹ ਨੂੰ ਫੜਾਉਣਾ ਹੈ, ਆਹ ਫਲਾਨੀ ਪੋਤੀ ਨੂੰ ਫੜਾਉਣਾ ਹੈ, ਆਹ ਫਲਾਨੀ ਦੋਹਤੀ ਨੂੰ। ਯਾਨੀ ਕਿ ਇਹ ਹੁਣ ਤਾਂ ਨੂਰ ਆਇਆ ਚਿਹਰੇ ਤੇ, ਜੇ ਅਸਲ ਪੁੱਛੋਗੇ ਤਾਂ। ਹੁਣ ਮੈਂ ਜਿਹੜੀ ਇਹ ਗੱਲ ਕਰੀ ਆ ਨਾ, ਮੈਨੂੰ ਕਮੈਂਟਾਂ ਵਿੱਚ ਇਹਨਾਂ ਦੇ ਜਿਹੜੇ ਇਹ ਚੌਧਰੀ ਚਮਚੇ ਨੇ ਕਹਿੰਦੇ, ਗਿਆਨੀ ਜੀ ਕੋਈ ਸਬੂਤ ਦਿਓ ਫੇਰ ਮੰਨਾਂਗੇ। ਜਿਹੜੇ ਬੰਦੇ ਨੇ ਨਾ ਚੋਰੀ ਦੇ ਨਾਲ ਦਲਾਲੀ ਲਈ ਹੁੰਦੀ ਹੈ ਲੋਕਾਂ ਨੂੰ ਬੇਵਕੂਫ ਬਣਾ ਕੇ, ਉਹਦਾ ਕੋਈ ਸਬੂਤ ਨਹੀਂ ਹੁੰਦਾ। ਉਹਦਾ ਸਬੂਤ ਕੀ ਹੁੰਦਾ ਹੈ? ਤੁਸੀਂ ਉਹਦਾ ਚਿਹਰਾ ਚੈੱਕ ਕਰ ਲਓ। ਇਹ ਉਹੀ ਅੱਖਾਂ ਨੇ, ਜਦੋਂ ਕੈਮਰਾ ਚੱਲਦਾ ਸੀ ਉੱਤੇ ਇੱਕ ਅੱਖ ਮੀਚੀ ਹੁੰਦੀ ਸੀ, ਲੋਕਾਂ ਨੂੰ ਮੈਸੇਜ ਦੇਣਾ ਹੁੰਦਾ ਸੀ ਵੀ ਬਸ ਹੁਣ 2 ਮਿੰਟ ਲੱਗਣਗੇ, ਵੀ ਆਖਰੀ ਸਾਹ ਆਉਣ ਵਾਲਾ ਹੀ ਹੈ, ਮਰਨ ਵਾਲਾ ਹੀ ਹੈ। ਇਹ ਮੈਂ ਤਾਂ ਦੱਸਿਆ, ਜਾਣੀ ਕਿ ਆਹ ਵੀਡੀਓ ਸੁਣ ਕੇ ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ, ਮੈਨੂੰ ਫੋਨ ਕਰ ਲਿਓ, ਮੈਂ ਵੀਡੀਓ ਤੁਹਾਨੂੰ ਸੈਂਡ ਕਰ ਦੂੰ। ਚੰਗੀ ਤਰ੍ਹਾਂ ਸੁਣ ਲਿਓ, ਫਿਰ ਸੁਣ ਕੇ ਦੱਸਿਓ ਵੀ ਇਹ ਉਹੀ ਡੱਲੇਵਾਲ ਹੈ ਜਿਹੜਾ 4 ਦਿਨ ਪਹਿਲਾਂ ਇਦਾਂ ਲੱਗਦਾ ਸੀ ਵੀ ਹੁਣ ਵੀ ਮਰਿਆ, ਹੁਣ ਵੀ ਮਰਿਆ, ਇਹਦਾ ਚਿਹਰਾ ਨਿਖਰ ਗਿਆ। ਇੱਕ ਵਾਰੀ ਨਾ ਕਿਸੇ ਸਾਬਣ ਦੀ ਮਸ਼ਹੂਰੀ ਆਈ ਤੇ ਉਹ ਕੀ ਕਹਿੰਦੇ, ਕਹਿੰਦੇ ਵੀ ਜਿਹੜੀ ਇਹ ਸਾਬਣ ਹੈ ਜੀ ਤੁਸੀਂ ਲਗਾਤਾਰ 3 ਮਹੀਨੇ ਲਾਓਗੇ ਤੁਹਾਡਾ ਚਿਹਰਾ ਗੋਰਾ ਹੋ ਜੂ ਦੁੱਧ ਵਰਗਾ। ਤੇ ਗਿਆਨੀ ਮਸਕੀਨ ਸਾਹਿਬ ਨੇ ਕਿਤੇ ਉਹ ਤੇ ਕਮੈਂਟ ਕਰਤਾ, ਜਾਣੀ ਕਿ ਉਹ ਤੇ ਕਥਾ ਕਰਦੇ ਨੇ ਕਹਿਤਾ, ਕਹਿੰਦੇ ਵੀ ਜਿਹੜੀ ਸਾਬਣ ਹੈ ਨਾ ਉਹ ਮੈਲ ਕੱਟਦੀ ਹੈ, ਜਾਣੀ ਕਿ ਮੈਲ ਕੱਟ ਦਿੰਦੀ ਹੈ, ਚਿਹਰਾ ਨਹੀਂ ਗੋਰਾ ਕਰਦੀ। ਤੇ ਉਹ ਸਾਬਣ ਦੀ ਜਿਹੜੀ ਕੰਪਨੀ ਵਾਲੇ ਸੀ ਉਹ ਕਹਿੰਦੇ ਵੀ ਜੇ ਤੁਸੀਂ ਦੁਬਾਰਾ ਬੋਲੇ ਨਾ ਤੁਹਾਡੇ ਤੇ ਕੇਸ ਹੋ ਸਕਦਾ। ਕਹਿੰਦੇ ਅਸੀਂ ਕਰੋੜਾਂ ਰੁਪਈਆ ਮਸ਼ਹੂਰੀ ਤੇ ਲਾਉਂਦੇ ਹਾਂ, ਤੁਸੀਂ 1 ਮਿੰਟਾਂ ਵਿੱਚ ਖੇਹ ਕਰਤੀ ਸਾਡੀ। ਇਹ ਪੂਰਾ ਨਿਚੋੜ ਹੈ, ਸਮਝ ਲਿਓ ਇਸ ਗੱਲ ਨੂੰ। ਜਾਣੀ ਕਿ ਇਹ ਵੀਡੀਓ ਸੁਣ ਕੇ ਨਾ ਤੁਸੀਂ ਜਿਹੜੀ ਮੈਂ ਵਿੱਚ ਐਡ ਕੀਤੀ ਹੈ, ਜਾਂ ਮੈਥੋਂ ਲੈ ਲਿਓ ਜਾਂ ਨਾ ਕਿਸੇ ਨੂੰ ਪਤਾ ਲੱਗਿਆ, ਉਹ ਸੁਣ ਲਿਓ, ਸੁਣ ਕੇ ਦੱਸਿਓ ਵੀ ਇਹ ਡੱਲੇਵਾਲ ਉਹ ਨਹੀਂ ਹੈਗਾ ਜਿਹੜਾ ਕਹਿੰਦਾ ਸੀ ਮੈਂ ਮਰ ਜੂੰਗਾ, ਮੈਂ ਪੰਜਾਬ ਦੀਆਂ ਨਸਲਾਂ ਫਸਲਾਂ ਦੀ ਖਾਤਰ ਸ਼ਹਾਦਤ ਦੇ ਦੂੰਗਾ। ਇਹ ਵੀਡੀਓ ਸੁਣ ਕੇ ਦੱਸਿਓ ਵੀ ਇਹ ਡੱਲੇਵਾਲ ਉਹੀ ਹੈ ਜਾਂ 20-25 ਕਰੋੜ ਰੁਪਇਆ ਗਿਣ ਕੇ ਚਿਹਰਾ ਨਿਖਰ ਗਿਆ ਵੀ ਉਹ ਡੱਲੇਵਾਲ ਹੈ। ਇਹ ਸਬੂਤ ਹੈ ਸਭ ਤੋਂ ਵੱਡਾ ਇਹਨਾਂ ਦੀ ਗੰਦੀ ਕਰਤੂਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।